ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Immigration, Refugee and Citizenship Canada ਨੇ ਆਪਣੀ ਅਸਥਾਈ ਜਨਤਕ ਨੀਤੀ ਨੂੰ ਵਧਾ ਦਿੱਤਾ ਹੈ, ਜਿਸ ਨਾਲ ਅਸਥਾਈ ਨਿਵਾਸ ਨੂੰ ਸਥਾਈ ਨਿਵਾਸ ਪਾਥਵੇ ਬਿਨੈਕਾਰਾਂ ਨੂੰ ਲੰਮੇ ਓਪਨ ਵਰਕ ਪਰਮਿਟ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ, ਜਦੋਂ ਕਿ ਉਹਨਾਂ ਦੀਆਂ ਅਰਜ਼ੀਆਂ ਪ੍ਰਤੀਕਿਰਿਆਵਾਂ ਦੇ ਵਿੱਚ ਨੇ। ਇਹ ਨੀਤੀ O W P ਲਈ ਪਤੀ ਪਤਨੀ, ਕਾਮਲਾ ਪਾਰਟਨਰ ਅਤੇ ਪ੍ਰਮੁੱਖ P R ਬਿਨੈਕਾਰਾਂ ਤੇ ਨਿਰਭਰ ਬੱਚਿਆਂ ਦੀ ਯੋਗਤਾ ਨੂੰ ਵੀ ਵਧਾਉਂਦੀ ਹੈ। ਇਸ ਅਸਥਾਈ ਜਨਤਕ ਨੀਤੀ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਗਿਆ ਹੈ। T R ਤੋਂ P R pathway ਇੱਕ ਸੀਮਤ ਸਮੇਂ ਦਾ ਇਮੀਗ੍ਰੇਸ਼ਨ ਮਾਰਗ ਸੀ, ਜੋ ਜ਼ਰੂਰੀ ਕਿੱਤੇ ਸਿਹਤ ਸੇਵਾਵਾਂ ਦੇ ਪੇਸ਼ਿਆਂ ਜਾਂ ਫਿਰ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਦੇ ਹਾਲ ਹੀ ਦੇ ਗ੍ਰੈਜੂਏਟਾਂ ਨੂੰ P R ਲਈ ਅਰਜ਼ੀ ਦੇਣ ਦੀ ਇਜਾਜ਼ਤ ਦਿੰਦਾ ਸੀ। ਇਹ ਮਾਰਗ ਦੋ ਹਜ਼ਾਰ ਇੱਕੀ ਵਿੱਚ ਬੰਦ ਹੋ ਗਿਆ ਸੀ। P R ਵਿੱਚ ਅਜੇ ਵੀ ਬਿਨੈਕਾਰ ਵਿਸਤ੍ਰਿਤ O W P ਨੀਤੀ ਤੋਂ ਲਾਭ ਲੈਣਾ ਜਾਰੀ ਰੱਖ ਸਕਦੇ ਨੇ। ਇਹ P R ਮਾਰਗ ਲਈ ਬਿਨੈਕਾਰ ਜਿਨ੍ਹਾਂ ਨੇ ਆਪਣੀ ਅਰਜ਼ੀਆਂ ਤੋਂ ਵਿਭਾਗ ਤੋਂ ਰਸੀਦ ਪ੍ਰਾਪਤ ਕੀਤੀ ਹੈ, ਜੋ ਕਿ ਵੈਧ ਭਾਸ਼ਾ ਟੈਸਟ ਦੇ ਨਤੀਜਿਆਂ ਤੇ ਅਧਿਕਾਰਕ ਕੰਮ ਕਰਨ ਦਾ ਸਬੂਤ ਪ੍ਰਦਾਨ ਕਰ ਸਕਣ, ਹੁਣ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਵਾਧੂ O W P ਲਈ ਅਰਜ਼ੀ ਦੇ ਸਕਦੇ ਨੇ। P R ਬਿਨੈਕਾਰ ਲਈ W O W P ਲਈ ਅਰਜ਼ੀ ਦੇਣ ਦੇ ਯੋਗਤਾ ਮਾਪਦੰਡਾਂ ਦੀ ਜੇ ਗੱਲ ਕੀਤੀ ਜਾਵੇ, ਇਸ ਨੀਤੀ ਦੇ ਤਹਿਤ ਇੱਕ O W P ਪ੍ਰਾਪਤ ਕਰਨ ਦੇ ਯੋਗ ਹੋਣ ਲਈ ਇੱਕ ਪ੍ਰਮੁੱਖ P R ਬਿਨੈਕਾਰ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ? ਅਸਥਾਈ ਨਿਵਾਸੀ ਰੁਤਬਾ ਪ੍ਰਾਪਤ ਕਰੋ ਜਾਂ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਹਾਲ ਕਰਨ ਦੇ ਯੋਗ ਹੋਵੋ। ਜੇ ਲਾਗੂ ਹੋਵੇ, ਅਪਲਾਈ ਕਰਦੇ ਸਮੇਂ ਵਰਕ ਪਰਮਿਟ ਰੱਖੋ ਜਿਸ ਦੀ ਵੈਧਤਾ ਚਾਰ ਮਹੀਨੇ ਤੋਂ ਘੱਟ ਹੋਵੇ। ਇਹ ਜਨਤਕ ਨੀਤੀ ਦੇ ਤਹਿਤ I R C C ਸੁਰੱਖਿਆ ਅਤੇ ਖਾਤੇ ਰਾਹੀਂ ਆਨਲਾਈਨ O W P ਅਰਜ਼ੀ ਜਮ੍ਹਾਂ ਕਰਾਈ ਹੈ। ਉਹਨਾਂ ਦੀ ਅਰਜ਼ੀ ਦੇ ਸੰਕੇਤ ਕਰੋ ਕਿ ਉਹਨਾਂ ਨੇ ਸ਼ੁਰੂ ਵਿੱਚ T R ਤੋਂ P R pathway ਦੇ ਹਿੱਸੇ ਵਜੋਂ ਕਿਹੜੀ P R ਜਨਤਕ ਨੀਤੀ ਲਾਗੂ ਕੀਤੀ ਹੈ। ਉਸ ਸਮੇਂ ਉਹਨਾਂ ਨੇ ਸਥਾਈ ਨਿਵਾਸ ਲਈ ਅਰਜ਼ੀ ਦਿੱਤੀ ਸੀ। ਉਹਨਾਂ ਕੋਲ ਕਾਨੂੰਨੀ ਕੰਮ ਦਾ ਅਧਿਕਾਰ ਅਤੇ ਇੱਕ I R C ਪ੍ਰਵਾਨਿਤ ਭਾਸ਼ਾ ਟੈਸਟ ਵਿੱਚ ਇੱਕ ਖਾਸ ਭਾਸ਼ਾ ਯੋਗਤਾ ਪ੍ਰਾਪਤ ਹੈ। I R C C ਤੋਂ ਈਮੇਲ ਪੁਸ਼ਟੀ ਪ੍ਰਾਪਤ ਹੈ। ਇੱਕ ਚੁਣੀ ਹੋਈ ਜਨਤਕ ਨੀਤੀ ਦੇ ਤਹਿਤ ਉਹਨਾਂ ਦਾ P R ਅਰਜ਼ੀ ਪ੍ਰਾਪਤ ਹੋਈ ਹੈ ਅਤੇ ਉਹ ਨੀਤੀ ਨਿਰਧਾਰਤ ਸੀਮਾ ਦੇ ਆਧਾਰ ਸੀ ਕਲਾਇੰਟ ਸਪੋਰਟ ਸੈਂਟਰ C S C ਤੋਂ ਪ੍ਰਾਪਤ ਪੱਤਰ, ਜੋ I R C C ਇੱਕ ਵਿਕਲਪ ਐਪਲੀਕੇਸ਼ਨਸ ਫਾਰਮੈਟ ਦਾ ਬੇਨਤੀ ਕੀਤੀ ਜਾਂਦੀ ਹੈ। ਇਸ O W P ਲਈ ਬਿਨੈਕਾਰ ਕਰਨ ਤੋਂ ਪਹਿਲਾਂ ਬਿਨੈਕਾਰ ਦੁਆਰਾ ਜਮ੍ਹਾਂ ਕੀਤੀ ਗਈ ਸ਼ੁਰੂਆਤੀ P R ਅਰਜ਼ੀਆਂ ਵਾਪਸ ਨਹੀਂ ਲਿਆ ਸਕਦੇ ਤੇ ਰੱਦ ਨਹੀਂ ਕੀਤੀਆਂ ਜਾ ਸਕਦੀਆਂ। ਸਿਰਫ ਇਸ ਸਮੇਂ ਵਿੱਚ ਪ੍ਰਤੀਕਿਰਿਆ ਵਿੱਚ ਅਰਜ਼ੀ ਵਾਲੇ ਬਿਨੈਕਾਰਾਂ ਤੇ ਵਿਚਕਾਰ ਵਿਚਾਰ ਕੀਤਾ ਜਾਵੇਗਾ। ਕਾਨੂੰਨੀ ਕੰਮ ਦੇ ਅਧਿਕਾਰ ਵਿੱਚ ਸ਼ਾਮਲ ਹੋ ਸਕਦੇ ਹੋ, ਪਰ ਇਹਨਾਂ ਤੱਕ ਸੀਮਤ ਨਹੀਂ। ਇੱਕ ਵੈਧ ਵਰਕ ਪਰਮਿਟ, ਜਨਤਕ ਨੀਤੀ, ਕੰਮ ਦੇ ਅਧੀਨ ਕੰਮ ਕਰਨ ਦੇ ਅਧਿਕਾਰ ਤੇ ਨਿਯਮਾਂ ਦੇ ਆਧਾਰ I R ਇੱਕ ਸੌ ਛਿਆਸੀ ਦੇ ਅਧੀਨ ਕੰਮ ਕਰਨ ਦਾ ਅਧਿਕਾਰ, ਭਾਸ਼ਾ ਦਾ ਟੈਸਟ, ਨੀਤੀ ਖਾਸ ਤੌਰ ਤੇ ਕਈ ਹੇਠਲੇ ਪੱਧਰ ਜਿਸ ਵਿੱਚ ਕੈਨੇਡਾ ਦੇ ਅੰਦਰ ਵਰਕਰ ਹੈਲਥ ਕੇਅਰ ਅਤੇ ਕੈਨੇਡਾ ਵਿੱਚ ਵਰਕ ਜ਼ਰੂਰੀ ਸਿਹਤ ਸੰਭਾਲ, Canadian language benchmark C L B ਅਤੇ ਐਨ ਸੀ ਐਲ ਬੀ ਪੱਧਰ ਚਾਰ ਅੰਗਰੇਜ਼ੀ ਵਿੱਚ ਫ੍ਰੈਂਚ, ਜਾਂ ਫਿਰ ਇੱਕ ਕੈਨੇਡੀਅਨ ਸੰਸਥਾ ਤੋਂ ਰਾਸ਼ਟਰੀ ਗ੍ਰੈਜੂਏਸ਼ਨ ਤੇ ਕੈਨੇਡਾ ਵਿੱਚ ਫ੍ਰੈਂਚ ਬੋਲਣ ਵਾਲੇ ਕਰਮਚਾਰੀ, ਕੈਨੇਡਾ ਵਿੱਚ ਹੈਲਥ ਕੇਅਰ ਅਤੇ ਫ੍ਰੈਂਚ ਬੋਲਣ ਵਾਲੇ ਕਰਮਚਾਰੀ, ਜ਼ਰੂਰੀ ਸਿਹਤ ਸੰਭਾਲ, ਇੱਕ ਕੈਨੇਡੀਅਨ ਸੰਸਥਾ ਤੋਂ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਗ੍ਰੈਜੂਏਟ। ਤੇ ਇਸ ਨੀਤੀ ਦੇ ਵਿੱਚ ਜਿੱਥੇ ਖਾਸ ਤੌਰ ਤੇ ਮੁੱਖ ਬਿਨੈਕਾਰ ਪਰਿਵਾਰਕ ਮੈਂਬਰ ਜਿਨ੍ਹਾਂ ਦੀ ਪਰਿਭਾਸ਼ਾ ਕੀਤਾ ਗਿਆ ਇੱਕ ਓ ਡਬਲਿਊ ਪੀ ਲਈ ਯੋਗ ਹੋ ਸਕਦੇ ਨੇ ਜੇਕਰ ਉਹ ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਨੇ। ਮੁੱਖ ਬਿਨੈਕਾਰ ਪਰਿਵਾਰ ਮੈਂਬਰਾਂ ਦੇ ਲਈ ਨੀਤੀ ਨੂੰ ਪੂਰਾ ਕਰਨ ਲਈ ਜੋ ਸ਼ਰਤਾਂ ਨੇ, ਜਿਸ ਵਿੱਚ ਸਭ ਤੋਂ ਪਹਿਲਾਂ ਇੱਕ I R C ਸੁਰੱਖਿਆ ਖਾਤੇ ਰਾਹੀਂ ਆਨਲਾਈਨ ਇੱਕ ਓ ਡਬਲਿਊ ਪੀ ਅਰਜ਼ੀ ਜਮ੍ਹਾਂ ਕਰਾਈ ਗਈ। ਬਿਨੈਕਾਰ ਵਿੱਚ ਉਹਨਾਂ ਮੁੱਖ ਬਿਨੈਕਾਰ ਪਰਿਵਾਰ ਮੈਂਬਰਾਂ ਦੇ ਵਿਲੱਖਣ ਯੂ ਸੀ ਆਈ ਸ਼ਾਮਲ ਕੀਤਾ ਗਿਆ। ਜਦੋਂ ਉਹ ਆਪਣੇ ਵਰਕ ਪਰਮਿਟ ਦੀ ਅਰਜ਼ੀ ਜਮ੍ਹਾਂ ਕਰਾਉਂਦੇ ਨੇ ਤਾਂ ਕੈਨੇਡਾ ਵਿੱਚ ਰਹੋ, ਮੁੱਖ ਬਿਨੈਕਾਰ ਦੇ ਇੱਕ ਅਸਲੀ ਪਰਿਵਾਰਕ ਮੈਂਬਰ ਬਣੋ, ਪਤੀ ਪਤਨੀ ਜਾਂ ਕਾਮਨ ਲਾਅ ਪਾਰਟਨਰ, ਮੁੱਖ ਬਿਨੈਕਾਰ ਜਾਂ ਉਹਨਾਂ ਦੇ ਜੀਵਨ ਸਾਥੀ ਕਾਮਨ ਲਾਅ ਪਾਰਟਨਰ ਤੇ ਨਿਰਭਰ ਬੱਚਾ ਜਾਂ ਫਿਰ ਨਿਰਭਰ ਬੱਚਾ ਇੱਕ ਨਿਰਭਰ। ਮੁੱਖ ਤੌਰ ਤੇ ਪੀਆਰ ਅਰਜ਼ੀ ਵਿੱਚ ਪਰਿਵਾਰ ਦੇ ਮੈਂਬਰਾਂ ਦੇ ਰੂਪ ਵਿੱਚ ਸ਼ਾਮਲ ਕੀਤਾ ਗਿਆ। ਵਰਕ ਪਰਮਿਟ ਲਈ ਅਰਜ਼ੀ ਜਮ੍ਹਾਂ ਕਰਾਉਣ ਸਮੇਂ ਅਠਾਰਾਂ ਸਾਲ ਤੋਂ ਘੱਟ ਉਮਰ ਹੋਵੇ ਅਤੇ ਉਹਨਾਂ ਕੋਲ ਵੈਧ ਨਿਵਾਸ ਰੁਤਬਾ ਅਤੇ ਅਸਥਾਈ ਨਿਵਾਸ ਸਥਿਤੀ ਬਹਾਲ ਕਰਨ ਦੇ ਯੋਗ ਹੋਵੇ, ਉਹ ਅਰਜ਼ੀ ਜਮ੍ਹਾਂ ਕਰਵਾ ਸਕਦੇ ਨੇ। ਕੈਨੇਡੀਅਨ immigration ਦੇ ਲਈ ਇੱਕ ਨਿਰਭਰ ਬੱਚਾ ਇਸੇ ਤਰ੍ਹਾਂ ਦੀ ਪਰਿਭਾਸ਼ਿਤ ਕੀਤਾ ਜਾਂਦਾ ਹੈ। ਬਾਈ ਸਾਲ ਤੋਂ ਘੱਟ ਉਮਰ ਅਤੇ ਸ਼ਾਦੀਸ਼ੁਦਾ ਕਾਮਨ ਲਾਅ ਪਾਰਟਨਰ ਰਿਸ਼ਤੇ ਵਿੱਚ ਨਹੀਂ। ਬਾਈ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਬੱਚੇ ਵੱਧ ਉਮਰ ਤੇ ਨਿਰਭਰ ਹੋਣ ਦੇ ਯੋਗ ਹੋ ਸਕਦੇ ਨੇ ਜੇਕਰ ਉਹ ਬਾਈ ਸਾਲ ਦੀ ਉਮਰ ਤੋਂ ਪਹੁੰਚਣ ਤੋਂ ਪਹਿਲਾਂ ਵਿੱਤੀ ਸਹਾਇਤਾ ਲਈ ਆਪਣੇ ਮਾਪਿਆਂ ਤੇ ਨਿਰਭਰ ਨੇ ਅਤੇ ਕਿਸੇ ਮਾਨਸਿਕ ਜਾਂ ਸਰੀਰਕ ਸਥਿਤੀ ਕਾਰਨ ਆਰਥਿਕ ਤੌਰ ਤੇ ਆਪਣਾ ਸਮਰਥਨ ਨਹੀਂ ਕਰ ਸਕਦੇ। ਜੇਕਰ ਕਿਸੇ ਮੁੱਖ ਬਿਨੈਕਾਰ ਪੀਆਰ ਅਰਜ਼ੀ ਰੱਦ ਕਰ ਦਿੱਤੀ ਗਈ ਹੈ ਤਾਂ I R C ਦੀ ਸਾਰੀ ਸੰਬੰਧਿਤ ਵਰਕ ਪਰਮਿਟ ਅਰਜ਼ੀਆਂ ਨੂੰ ਵੀ ਰੱਦ ਕਰ ਦੇਵੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।